ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਮਿੱਤਰੋ, ਜ਼ਿਆਦਾ ਆਪਣੀਆਂ ਬੇਗੇ ਦੀਆਂ ਵੀਡੀਓ ਆਈਆਂ ਨੇ, ਬਾਠਾਂ ਦੀਆਂ ਤੇ ਸੇਮੇ ਦੀਆਂ। ਇਹ ਤਿੰਨੇ ਚਾਰੇ ਪਿੰਡਾਂ ਦੇ ਵਿੱਚ ਮਿੱਤਰੋ ਆਪਾਂ ਡਾਕਟਰੀ ਕੀਤੀ ਹੈ ਘੱਟੋ ਘੱਟ 20 ਸਾਲ। ਸੋ ਅੱਜ ਫੇਰ ਇੱਕ ਮੱਝ ਲੈ ਕੇ ਆਏ ਆ ਤੇ ਮੱਝ ਦਾ ਸੂਆ ਕਿਹੜਾ ਹੈ ਤੇ ਕਿੰਨਾ ਦੁੱਧ ਸੀ, ਇਹਦੀ ਆਪਾਂ ਡਿਟੇਲ ਬਾਈ ਗੋਗੀ ਤੋਂ ਲਵਾਂਗੇ। ਸੋ ਵਜਨ ਵਜਨ ਕਰਕੇ ਮਿੱਤਰੋ ਚੰਗੀ ਆ, ਸਿੰਗ ਜ਼ਰੂਰ ਖੁੱਲੇ ਆ ਤੇ ਥਣ ਲੇਵੇ ਦੀ ਸਾਫ਼ ਹੈ। ਇਧਰ ਨੂੰ ਹੱਕਿਓ ਜੀ ਮਾੜਾ ਜਿਹਾ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਥਣਾਂ ਦਾ ਸਾਈਜ਼ ਤੇ ਥਣਾਂ ਦਾ ਗੈਪ ਵੀ ਸੋਹਣਾ ਹੈ ਤੇ ਫੇਸ ਕੁਆਲਿਟੀ ਵੀ ਚੰਗੀ ਆ ਤੇ ਵਜਨ ਵਜਨ ਫੇਰ ਕਹਿੰਦੇ ਆ ਵੀ ਸੋਹਣਾ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਹਜੇ ਸੂਣ ਦੇ ਵਿੱਚ ਕਾਫੀ ਦਿਨ ਰਹਿੰਦੇ ਨੇ, ਕਿਉਂਕਿ ਹਜੇ ਪੁੜੇ ਮਿੱਤਰੋ ਤੋੜੇ ਨਹੀਂ ਤੇ ਹਜੇ ਢਿੱਲਾਂ ਵਾਲ ਕਾਫੀ ਨੇ। ਤੋਰੇ ਜੀ, ਫੇਰ ਉਸ ਤੋਂ ਬਾਅਦ ਆਪਾਂ ਪੂਰੀ ਗੱਲਬਾਤ ਕਰਦੇ ਆਂ। ਸੋ ਜੇਕਰ ਕਿਸੇ ਵੀਰ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਹਜੇ ਮੇਰਾ ਅੰਦਾਜ਼ਾ ਤਾਂ ਵੀ ਹਫ਼ਤਾ ਰਹਿੰਦਾ।
ਇੱਥੋਂ ਛੋਟਾ।
ਹੌਲੀ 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 ਪੁੱਤ, ਹੌਲੀ, ਡਰਨਾ।
ਹਰਸ਼।
ਹਾਂਜੀ ਬਾਈ ਜੀ ਗੋਗੀ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ।
ਠੀਕ ਹੈ ਸਿਹਤਾਂ?
ਹਾਂ ਹਾਂ, ਬਹੁਤ ਵਧੀਆ।
ਠੀਕ ਹੈ। ਇਹ ਜਿਹੜੀ ਆਪਾਂ ਮੱਝ ਦਿਖਾਈ ਹੈ, ਇਹ ਘਰ ਦੀ ਆ ਕਿ ਕਿਵੇਂ ਆ?
ਹਾਂਜੀ, ਇਹ ਅਸੀਂ ਲਈ ਸੀ ਪਹਿਲੇ ਸੂਏ।
ਪਹਿਲੇ ਸੂਏ।
ਹਾਂ।
ਹੁਣ ਕਿਹੜੇ ਸੂਏ ਸੂੰਦੀ ਹੈ?
ਹੁਣ ਚੌਥੇ ਸੂਏ ਆ ਇਹ।
ਚੌਥੇ ਸੂਏ ਸੂੰਦੀ ਆ।
ਦੋ ਪਹਿਲਾਂ ਸੂਏ, ਹੁਣ ਚੌਥਾ।
ਠੀਕ ਹੈ।
ਹੁਣ
ਮੰਨ ਲਾ ਵੀ ਚੌਥੇ ਸੂਏ ਸੂੰਦੀ ਆ ਤੇ ਦੁੱਧ ਕਿੰਨਾ ਕੁ ਦਿੱਤਾ ਸਹੀ?
ਦੁੱਧ ਹੈਗਾ ਜੀ 12-13 ਲੀਟਰ, 12 ਲੀਟਰ ਹੀ ਮੰਨੋ।
12-13?
ਹਾਂ।
ਵੀ 12 ਹੀ ਮੰਨ ਕੇ ਕਹੋਗੇ?
12 ਮੰਨ ਕੇ, ਹਾਂ।
ਠੀਕ ਹੈ। ਠੰਡੀ ਸੀਲ ਕਿਵੇਂ?
ਜਮਾਂ ਠੰਡੀ ਆ ਫੁੱਲ।
ਕੋਈ ਹੱਥ ਦਾ ਜਾਂ ਕੋਈ ਕਰਦੀ
ਨਾ ਨਾ, ਕੋਈ ਚੱਕਰ ਹੀ ਨਹੀਂ, ਪੂਰੀ ਫੁੱਲ ਜਮਾਂ ਪੋਲੀ ਆ।
ਧਾਰ ਧੂਰ ਕਿਵੇਂ ਆ?
ਪੂਰੀ ਵਧੀਆ, ਓਕੇ ਜਮਾਂ।
ਓਕੇ ਆ?
ਹਾਂ ਹਾਂ।
ਤੇ ਮੁੱਲ ਫਿਰ ਇਹਦਾ ਕੀ ਕਰਤਾ ਆਪਾਂ?
ਮੁੱਲ ਇਹਦਾ 1.20 ਕਰਦੇ ਆ ਜੀ।
ਮਾਣ ਤਾਣ ਕਰਾਂਗੇ?
ਮਾਣ ਤਾਣ ਕਰਦੇ ਆ ਮੌਕੇ ਤੇ ਕੋਈ।
ਠੀਕ ਹੈ। ਤੇ ਟੀਕਾ ਕੋਈ ਪਤਾ ਹੋਵੇ ਕਿਹੜਾ ਲੱਗਿਆ?
ਟੀਕਾ ਨਹੀਂ ਪਤਾ, ਤੁਸੀਂ ਲਾਇਆ ਸੀ ਮੈਨੂੰ ਤਾਂ ਲੱਗਦਾ।
ਮੇਰੇ ਲਾਇਆ।
ਹਾਂ, ਤੁਸੀਂ ਲਾਇਆ ਸੀ।
ਭਾਈ ਮਿੱਤਰੋ, ਟੀਕਾ ਮੇਰਾ ਹੀ ਲਾਇਆ ਵਾ। ਤੇ ਫੋਨ ਨੰਬਰ ਆਪਣਾ ਫਿਰ?
96464 ਜੀ।
96464।
43044।
43044।
40, ਹਾਂ।
96464 43044 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਕੱਦ ਕਾਠ ਵੀ ਸੋਹਣਾ ਹੈ, ਵਜਨ ਵੀ ਸੋਹਣਾ ਹੈ ਤੇ ਸਿਹਤ ਪੱਖੋਂ ਵੀ ਆਪਾਂ ਕਹਿੰਦੇ ਵੀ ਚੰਗੀ ਆ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਤੇ ਦਿਨ ਅੰਦਾਜ਼ਾ ਕਿੰਨੇ ਰਹਿ ਜੂ?
ਲੈ ਜੂ 7-8 ਦਿਨ।
7-8 ਦਿਨ। ਠੀਕ ਹੈ। ਸੋ 7-8 ਦਿਨ ਸੂਣ ਦੇ ਵਿੱਚ ਰਹਿੰਦੇ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।